श्री रामेश्वर महादेव शिव मंदिर डबी बाजार समराला विके अनपਛਾਤੇ चोरਾਂ ਦੇ ਵੱਲੋਂ ਸ਼ਿਵਲਿੰਗ ਦੀ ਜਹਰੀ ਯਾਨੀ ਕਿ ਪਤਰਾ ਨੂੰ ਲੱਗੀ ਹੋਈ ਕਰੀਬ ਪੌਣਾ ਕਿਲੋ ਚਾਂਦੀ ਨੂੰ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂਤੂ ਜਾਣਕਾਰੀ ਅਨੁਸਾਰ ਰਣਕਚਾਤਿਆਂ ਦੇ ਵੱਲੋਂ ਸਵੇਰ ਦੇ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਮੰਦਰ ਦੇ ਪੁਜਾਰੀ ਦੇ ਵੱਲੋਂ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਇਸ ਘਟਨਾ ਦੇ ਸਬੰਧ ਵਿੱਚ ਸਮਰਾਲਾ ਸ਼ਹਿਰ ਦੇ ਲੋਕਾਂ ਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ ਮੌਕੇ ਦੇ ਮੰਦਰ ਦੇ ਵਿੱਚ ਹੋਏ ਇਕੱਠ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਰੋਸ ਪ੍ਰਗਟ ਕੀਤਾ ਉਦੋਂ ਮੰਦਰ ਦੇ ਪੁਜਾਰੀ ਤੇਰੇਂਦਰ ਸ਼ਾਸਤਰੀ ਨੇ ਦੱਸਿਆ ਹੈ ਕਿ ਇਸ ਚੋਰੀ ਦੀ ਘਟਨਾ ਨੂੰ ਦਿਹਾੜੇ ਅੰਜਾਮ ਦਿੱਤਾ ਗਿਆ ਉਸ ਸਮੇਂ ਮੈਂ ਆਪਣੇ ਕਮਰੇ ਦੇ ਵਿੱਚ ਖਾਣਾ ਖਾ ਰਿਹਾ ਸੀ ਜਦੋਂ ਮੈਂ ਮੰਦਰ ਦੇ ਵਿੱਚ ਆ ਕੇ ਦੇਖਿਆ ਤਾਂ ਮੰਦਰ ਦੇ ਵਿੱਚ ਸ਼ਿਵਲਿੰਗ ਤੋਂ ਚਾਂਦੀ ਦਾ ਪਤਰਾ ਗਾਇਬ ਸੀ ਜਿਸ ਦਾ ਵਜ਼ਨ 1 ਪੌਣਾ ਕਿਲੋ ਦੇ ਕਰੀਬ ਦੱਸਿਆ ਗਿਆ ਜਦੋਂ ਪੰਡਿਤ ਨੂੰ ਕੈਮਰਾ ਖਰਾਬ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਕੈਮਰੇ ਪਿਛਲੇ 1 ਮਹੀਨੇ ਤੋਂ ਖਰਾਬ ਨੇ ਕੈਮਰੇ ਦੀਆਂ ਤਾਰਾਂ ਨੂੰ ਚੂਹੇ ਨੇ ਕੁੱਤਰ ਦਿੱਤਾ ਸੀ ਜਿਸ ਕਾਰਨ ਕੈਮਰਾ ਖਰਾਬ ਹੋ ਗਿਆ। ਅੰਡੇ ਨੇ ਦੱਸਿਆ ਹੈ ਕਿ ਕੈਮਰਾ ਖਰਾਬ ਹੋਣ ਦੀ ਸੂਚਨਾ ਮੰਦਰ ਕਮੇਟੀ ਨੂੰ ਕਈ ਵਾਰ ਦੇ ਚੁੱਕਾ ਪਰ ਇਹਨਾਂ ਦੇ ਵੱਲੋਂ ਕੈਮਰਿਆਂ ਨੂੰ ਕਦੇ ਵੀ ਠੀਕ ਨਹੀਂ ਕਰਾਇਆ ਗਿਆ। ਪਹਿਲਾਂ ਵੀ ਇੱਕ ਦੋ ਵਾਰ ਕੈਮਰੇ ਖਰਾਬ ਹੋਏ ਨੇ ਜਿਨ੍ਹਾਂ ਨੂੰ ਮੈਂ ਖੁਦ ਹੀ ਠੀਕ ਕਰਵਾਇਆ। ਚਿਪਸ ਦੇਨਾ ਬਾਲ ਠਾਕਰੇ ਦੇ ਪੰਜਾਬ ਪ੍ਰਧਾਨ ਰਮਨ ਵਡੇਰਾ ਨੇ ਕਿਹਾ ਹੈ ਕਿ ਸਾਬਰ ਮਹੀਨੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਣਾ ਬੜੀ ਨਿੰਦਣਯੋਗ ਗੱਲ ਹੈ। ਇਤੋਂ ਦੀ ਕਮੇਟੀ ਵੀ ਇਸ ਦੇ ਵਿੱਚ ਕਸੂਰਵਾਰ ਕਿਉਂਕਿ ਕੈਮਰੇ ਕਮਹੀਨੇ ਤੋਂ ਖਰਾਬ ਹੋਣ ਦੇ ਬਾਵਜੂਦ ਕੈਮਰਿਆਂ ਨੂੰ ਠੀਕ ਨਹੀਂ ਕਰਵਾਇਆ ਕਿ ਜੇਕਰ ਕੋਈ ਵਿਅਦਬੀ ਕਰ ਜਾਂਦਾ ਤਾਂ ਵੀ ਲੋਕਾਂ ਨੇ ਸੜਕਾਂ ਤੇ ਆਉਣਾ ਸੀ ਇਹਦੇ ਨਾਲੋਂ ਚੰਗਾ ਹੈ ਕਿ ਕੈਮਰਿਆਂ ਦੀ ਮੁਰੰਮਤ ਸਮੇਂ ਸਿਰ ਕਰਵਾਈ ਰਹਿਣੀ ਚਾਹੀਦੀ ਇਹਦੇ ਨਾਲੋਂ ਚੰਗਾ ਹੈ ਕਿ ਕੈਮਰਿਆਂ ਦੀ ਮੁਰੰਮਤ ਸਮੇਂ ਸਿਰ ਕਰਵਾ ਦੇਰ ਪੰਡਿਤ ਵੀ ਇਸ ਦੇ ਵਿੱਚ ਕਸੂਰਵਾਰ ਹੈ ਜਿਨ੍ਹਾਂ ਨੇ ਇਸ ਗਲਤੀ ਤੇ ਧਿਆਨ ਨਹੀਂ ਦਿੱਤਾ ਤੇ ਉਸਦੀ ਵੀ ਡਿਊਟੀ ਬਣਦੀ ਹੈ ਕਿ ਮੰਦਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਰਹਿਣਾ ਚਾਹੀਦਾ ਸਾਵਣ ਦਾ ਮਹੀਨਾ ਹੋਣ ਕਾਰਨ ਮੰਦਰਾਂ ਦੇ ਵਿੱਚ ਜਹਿਲ ਪਹਿਲ ਲੱਗੀ ਰਹਿੰਦੀ ਹੈ ਪਰ ਫੇਰ ਵੀ ਇਸ ਤਰ੍ਹਾਂ ਦੀ ਘਟਨਾ ਨਿੰਦਣਯੋਗ ਹੈ ਸ਼ਹਿਰ ਵਾਸੀਆਂ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ ਮੌਕੇ ਤੇ ਪਹੁੰਚ ਕੇ ਸਮਰਾਲਾ ਥਾਣਾ ਦੇ ਐਸਆਈ ਨੇ ਦੱਸਿਆ ਕਿ ਮੰਦਰ ਦੇ ਵਿੱਚ ਚੋਰੀ ਦੀ ਘਟਨਾ ਸਾਨੂੰ ਪਤਾ ਲੱਗੀ ਹੈ ਮੰਦਰ ਦੇ ਕੈਮਰੇ ਖਰਾਬ ਹੋਣ ਕਾਰਨ ਚੋਰਾਂ ਨੂੰ ਕਿਸੇ ਨਾ ਕਿਸੇ ਹਾਲਤ ਤੱਕ ਪਹੁੰਚਣ 'ਚ ਸਾਨੂੰ ਮੁਸ਼ਕਲ ਜ਼ਰੂਰ ਆਵੇਗੀ ਪਰ ਅਸੀਂ ਪਤਾ ਜ਼ਰੂਰ ਲਗਾਵਾਂਗੇ ਬਾਜ਼ਾਰ ਦੇ ਕੈਮਰਿਆਂ ਨੂੰ ਖੰਗਾਰੇ ਆ ਜਾ ਰਹੇ ਪੰਡੇ ਦੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੀ ਨਾਮਤਾ ਹੋ ਗਈ ਮੇਰਾ ਨਾਮ ਦਰਿੰਦਰ ਸ਼ਰਮਾ ਜੀ ਮੈਂ ਯਹਾਂ ਪਰ ਕਾਫੀ ਟਾਈਮ ਸੇ ਰਹਿ ਰਹਾ ਹੂੰ ਮੇਰੇ ਕੋ 12 ਸਾਲ ਹੋ ਗਏ ਅੱਜ ਚੋਰੀ ਚੋਰੀ ਯਹਾਂ ਪਰ ਜੀ ਮੈਂ ਸਵੇਰੇ ਕਮਰੇ ਮੇ ਬੈਠਾ ਹੋਇਆ ਥਾ ਔਰ ਇਹ ਹੋਣਾ ਸਵਾ 10:30 ਤੇ 11 ਵਜੇ ਦੇ ਵਿੱਚ ਮਤਲਬ ਮੈਂ ਸਾਹਿਬ ਇਹ ਹਾਂ ਪਰ ਬੈਠਾ ਅੰਦਰ ਹੀ ਬੈਠਾ ਹੋਇਆ ਥਾ ਕੋਈ ਮੇਰੇ ਕੋ ਆਇਆ ਹੋਇਆ ਥਾ ਦੇਖਣ ਕੇ ਲਈ ਟੇਬਲ ਟੋਰ ਦੇਖਣ ਕੇ ਲਈ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਹਿੰਦਾ ਨਾਸਤਾ ਕਰਨੇ ਆਜੋ ਪਿੱਛੇ तो फिर मैं यहीं पर रहा कुछ देर फिर उसके बाद सफाई तो फूल फाल उठा के मतलब चलो साइड में कर लिया कि चलो जल चढ़ाने वाले कोई दिक्कत ना हो फिर सफाई तो करने के बाद अंदर चला गया दस को मिनट लाइए खाना रास्ता नोस्त कर फिर जब मैं बाहर आया फूल फाल उठाने लगा फिर मैं देखा बिलिंग चांदी से फेंको चोरी है। जी ये बहुत ही घटना तो है आपको भी फर्ज बनता है यहाँ पर कैमरे करवाई जी यहाँ पर कैमरा जो चलते हैं वो यहाँ पर अंदर है तो वे बड़े बड़े सारे कटीवी चूह उनकी सारी और पहले भी ठीक रहा दो तीन बार ठीक रहा फिर दूसरी बात ये की मैं जिसको बोलता हूँ जिस तरह कमेटी को बोल लो पे लेडीजों का है उनको मैं दो तीन बार बोल गए की यहाँ पे मतलब जो मैनेजमेंट ठीक कर लो अब अकेला मैं भी क्या करूँ ठीक है मेरा काम है सेवा करना मंदिर खोलना बंद करना तो आरती पूजा करना फिर बाकी जो कमेटी थी है कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी की समाधि लिए हुए हो गए उनको दस साल हो गया आज उसके बाद किसी ने भी सुध नहीं ली कि मंदिर से की जाएगा की नहीं करना की करना नहीं करना किसी ने भी एक बार ही नहीं पूछा मतलब आप ये बात कह रहे हो जी जिम्मेवार जिम्मेवार है जी जिम्मेवार है बिल्कुल है जी क्योंकि मेरे साथ कोई नहीं देखा अकेला आदमी क्या करेगा क्योंकि साथ देना जरूरी है और मैं उनको कई बार बोला की ध्यान यहाँ पर गेट टूटा हुआ है और कोई लगवा लो यहाँ पे कैमरे कई बार मैं बोला की ये चेंज कराने वाले कैमरे है इनको चेंज करवा लो किसी ने बात मानी नहीं फिर चलो इसका नतीजा है व्यक्ति सखीबी देखो यहाँ पर अभी का मैना भी है जी अब कौन किस तरह आ रहा है कैसे आ रहा है किस क्योंकि किसी तो लिखा तो नहीं है की चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई आ रहा है कोई जा रहा है फिर आए तो हमने थक एक बंदा आया था वो परना लपेट के आया था और तो उसको मैं देखा भी वो बाहर भी चला गया अब उसको बाद दोबारा आया फिर मैं नाश्ता करने का उसी टाइम उसने ये काम कर लिया होना ਜੈ ਸ਼੍ਰੀ ਰਾਮ ਜੀ ਮੈਂ ਰਮਨ ਵਡੇਰਾ ਪ੍ਰਧਾਨ ਸ਼ਿਵ ਸੈਨਾ ਅੱਜ ਵੀ ਯਾਰ ਮੰਦਿਰ ਦੇ ਵਿੱਚ ਸਟੋਰੀ ਹੋਈ ਹੈ ਕੀ ਕਹਿਣਾ ਚਾਹੁੰਦੇ ਵੇਖੋ ਇਹ ਬਹੁਤ ਮੰਦਭਾਗੀ ਘਟਨਾ ਜੀ ਜਿਨ੍ਹਾਂ ਨੇ ਵੀ ਇਹ ਕੀਤੀ ਹੈ ਇੱਕਦੋਨੋ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸਭ ਤੋਂ ਵੱਡੀ ਗੱਲ ਇਹ ਲੈ ਕੇ ਸਾਡੀ ਹੋ ਆ ਸਾਡੇ ਇਸ ਦੀ ਕਮੇਟੀ ਦੀ ਸਾਡੇ ਪੰਡਤ ਜੀ ਦੀ ਵੇਖੋ ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾਉਦੇ ਕੱਲੋਂ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਾਵੇ ਕੋਈ ਮੂਰਤੀ ਖੰਡਿਤ ਕਰ ਜਵੇ ਫਿਰ ਅਸੀਂ ਸੜਕਾਂ ਤੇ ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਹਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਵੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ ਜਿਹੜੇ ਇੱਥੇ ਪੰਡਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਕਿਉਂ ਹੋਇਆ ਤਾਂ ਚਿੱਟਾ ਦਿਨ ਆ ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ ਚਲੋ ਪਤਾ ਨਹੀਂ ਲੱਗਾ ਪੰਡਤ ਜੀ ਸੁੱਤੇ ਪਏ ਸੀ ਸਵੇਰੇ 9 ਵਜੇ ਦੀ ਘਟਨਾ ਹੋਵੇ ਅੱਜ ਕੱਲ੍ਹ ਸੌਣ ਦਾ ਮਹੀਨਾ ਹੋਵੇ ਹਰੇਕ ਮੰਦਿਰਾਂ 'ਚ ਰਸਨੇ ਛੋਟੇ ਤੋਂ ਲੈ ਕੇ ਛੋਟਾ ਵੱਡੇ ਤੋਂ ਵੱਡਾ ਅੱਜ ਦੇ ਦਿਨਾਂ ਚ ਆ ਕੇ ਭੋਲੇ ਨਾਥ ਦੇ ਜਲਜੜਾਉਂਦਾ ਤੇ ਉਸੇ ਦਿਨਾਂ ਚ ਭੋਲੇ ਨਾਥ ਦੇ ਵਸਤਰ ਉਤਾਰਨੇ ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਬਾਕੀ ਘਟਨਾ ਆ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੇ ਵੀ ਸੰਦੇ ਅੰਸਰ ਨੇ ਇਹ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਹਸਲਾਂ ਦੇ ਪਿੱਛੇ ਸਿੱਟਿਆ ਜਾਵੇ ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ ਉਹ ਜਿਹੜਾ ਪਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ ਜਨਕੀ 1.5 ਤੋਂ 2 ਲੱਖ ਰੁਪਏ ਦਾ ਨਕਸਾਨ ਤਾਂ ਹੈਗਾ ਹੀ ਆ ਗੱਲ ਪੈਸੇ ਦੀ ਨਹੀਂਗੀ ਜੀ ਇੱਥੇ ਇੱਥੇ ਸਿਰਫ ਇਹ ਆ ਕਿ ਕੱਲ ਨੂੰ ਕੋਈ ਸਾਡੀ ਭੋਲੇनाथ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ ਕੌਣ ਜਨਾਵਾਰ ਸੀ ਮੈਂ ਮੌਜੂਦ ਨਹੀਂ ਸੀ ਕਿ ਨਹੀਂ ਮੰਦਿਰ ਦੇ ਪੰਡਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ ਮੈਨੂੰ ਪਤਾ ਨਹੀਂ ਲੱਗਿਆ ਉਹ ਕਿਹਾ ਮੰਦਿਰ ਆਇਆ ਸੰਗੜੀ ਬਾਬੇ ਬਣਿਆ ਹੋਇਆ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇੱਥੇ ਹਾਂਜੀ ਪੰਡਤ ਜੀ ਅੰਦਰ ਬੈਠੇ ਸੀਗੇ ਉਹਨਾਂ ਕੋਈ ਆਏ ਹੋਏ ਸੀ ਪੁੱਛ-ਵਿਛਈਆ ਕਰਨ ਵਾਲੇ ਤੇ ਉਹ ਉਧਰ ਸੀਗੇ ਉਹ ਮਗਰੋਂ ਆਪਣਾ ਕੰਮ ਕਰ ਤੇ ਨਸ਼ਈ ਹੋਣਾ ਜਾਂ ਕੁਛ ਵੀ ਹੋਣਾ ਵਾ ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਹ ਜਿਹੜਾ ਵੀ ਸੀ ਇਹਦੇ ਨਾਥ ਪਾਈ ਜਾਵੇ ਇਹਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਕਿ ਅਗੋਂ ਤੋਂ ਐਸੀ ਕੋਈ ਵੀ ਘਟਨਾ ਨਾ ਹੋਵੇ ਕਿ ਨਾਮਤੋ ਸਹੀ ਮੈਂ ਅਤਨੀ ਦੁਆ ਜੈਪੁਰੇ ਨਾਰਜੀ ਅੱਜ ਜਿਹੜਾ ਸ਼ਿਵ ਮੰਦਰ ਚੰਡੀ ਆਪਣੇ ਡੱਬੀਆ ਰੋਡ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਪੋਏ ਨਾਰਜੀ ਦੇ ਵਾਸਤੇ ਤੇ ਉਹਦੇ ਉੱਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਹੋਪਲੀ ਇਹ ਤੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦ ਭਾਗੀ ਹੈ ਏਡੀ ਸੰਗਣੀ ਆਬਾਦੀ ਦੇ ਵਿੱਚ ਹੋਰ ਦਿਨ ਦੇ ਹੜੇ 9:30 ਤੋਂ 10 ਵਜੇ ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸ਼ਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਜਿਨੇ ਰਾਟੇ ਨੇ ਪਰ ਫਿਰ ਵੀ ਇਹ ਹੋਇਆ ਹੈ ਬਹੁਤ ਮੰਦ ਭਾਗਾ ਬਹੁਤ ਮਾੜਾ ਹੋਇਆ ਜੀ ਸ਼ੁਭਿਆਤਰਾ ਕਰਨ ਦੇ ਬਸ ਨਹੀਂ ਮੰਦਰ ਨੂੰ ਕਰਦੇ ਹਾਂ ਜਿਵੇਂ ਕਿ ਸੰਗਣੀ ਆਬਾਦੀ ਵੱਲ ਇਹ ਜੇਕਰ ਨਾ ਮਾਉਣ ਕਿ ਤੁਸੀਂ ਕੀ ਇਹਦੇ ਉੱਪਰ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਟੀਕਰਵਾਉਣ ਵੱਲ ਧਿਆਨ ਦੇਵੋਗੇ ਸਾਨੂੰ ਕਿਸੇ ਨੇ ਦੱਸਿਆ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦਾ ਕੈਮਰਾ ਚਾਲ ਨੂੰ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਵਾਰਚ ਵੀ ਇਹ ਮੰਦਰ ਪੈਂਦਾ ਪਰ ਗੱਲ ਇਹ ਵੀ ਜੇ ਦੱਸੂਗਾ ਕਿ ਤਾਂ ਹੀ ਪਤਾ ਲੱਗੂਗਾ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਰ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਯਕੀਨ ਕਰਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਵੀ ਸਾਡੇ ਜਿਹੜੀ ਇੱਥੇ ਕਮੇਟੀ ਬਣੀ ਜ ਹੈ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੇ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਜਿਹੜੀ ਮੰਦਰ ਦੇ ਵਿੱਚ ਚੋਰੀ ਉਨਾ ਕੇ ਹੋਂਦ ਕੋਈ ਕਾਗਜ਼ ਪੱਤਰ ਲੈ ਕੇ ਇੱਕ ਖੰਡ ਵਿੱਚ ਹਾਂ ਫਿਰ ਦੇਖੋ ਫਿਰ ਕਿੱਡੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬਹੁਤ ਹੋ ਜਾਂਦੀ ਗਾ ਗਲਤ ਗੱਲ ਆ ਇਹ ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣੇ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ ਕੰਨੀ ਵੀਰੋ 2 ਮਿੰਟ ਇਹਨਾਂ ਤੋਂ ਹਾਂ ਜਿਆਦਾ ਇਸੇ ਥਾਣੇ ਸਮਰਾਲੇ ਤੋਂ ਇਹ ਤੇ ਗੱਬੀ ਬਿਜਾਰ ਦੇ ਰਮੇਸ਼ਵਰ ਮੰਦਿਰ ਦੀ ਚੋਰੀ ਹੋਈ ਜੀ ਨੂੰ 11:40 ਤੇ ਪਤਾ ਲੱਗਿਆ ਕਰੀਦ ਦਸ ਕੋਲ ਜਿੱਦੇ ਪੂਜੇ ਚਾਰ ਬਾਰਦਾਤ ਹੋਈ ਹੈ ਅਸੀਂ ਸੰਤ ਤਵਦੀਸ਼ ਕਰ ਰਹੇ ਹਾਂ ਜੋ ਵੀ ਆਗਾ ਸਾਹਮਣੇ ਤੁਸੀਂ ਆ ਤੱਕ ਤੱਕ ਸਜਾ ਦਿਨ ਇਹਨਾਂ ਕੇ ਮੰਦਿਰ ਦੇ ਕੈਂਬਰੇ ਬਹੁਤ ਏਰ ਤੋਂ ਖਰਾਬ ਇਹ ਦੱਸ ਰਹੇ ਵੀ ਤਿੰਨ ਮਹੀਨੇ ਤੋਂ ਖਰਾਬ ਰੱਖਿਆ ਆ ਅੱਜ ਵਾਲੇ ਅਸੀਂ ਹੋਰ ਵੀ ਕੈਂਬਰੇ ਕੀਆ ਹੋਵੇ ਹੈ ਨਹੀਂ ਇਹ ਕਿਉਂ ਤੁਜੀ ਕਿਉਂ ਆ ਉਹਦਾ ਅੰਦਾ ਪਾਣਾ ਕਿ ਲੋਕਾਂ ਚਾਂਦੀ ਦਾ ਦੱਸ ਰਹੇ ਆ ਪੰਦੇ 1.5 ਕਿਲੋ ਕਹਿ ਰਹੇ ਹੈ ਹੈ ਪੰਦੇ ਦਾ ਕਿੰਨਾ 1.5 ਕਿਲੋ ਇਹ ਤਾਂ ਮੈਨੂੰ 1.4 ਕਿਲੋ ਲਿਖਾ ਰਿਹਾ ਜੀ ਹਾਂ ਜੀ ਅਕੀ ਜੋ ਤਵਦੀਸ਼ ਵਿੱਚ ਆਪਾਂ ਆਉਣ ਤੋਂ ਜਾਂਦੀ ਜਾ ਰਹੀ ਹੈ ਜੀ